ਫੰਨਾ ਵਾਲਾ ਔਰ ਇਹ ਆ ਕੀ ਬਣ ਗਿਆ ਅੰਮ੍ਰਿਤ ਸਰਕਾਰ ਟਾਕੜ ਟਾਕੜ ਜੈ ਕਬਰੀਆ ਮਾਲਵਾ ਮਾਲਵਾ ਮਾਲਵੇ ਸੰਦੀਪ ਕਪਤਾਨ ਆਇਆ ਹੈ ਰੇਡ ਪੈ ਰਹੀ ਹੈ ਆ ਰੇਡ ਕਹਿੰਦੇ ਪੂਰੀ ਛੰਨਾ ਵਾਲਾ ਪੱਟੂ ਦਾ ਵੀਰ ਕਬੱਡੀ ਪਾ ਰਿਹਾ ਮੇਰੇ ਮਿੱਤਰੋ ਇਹਨ ਗੱਲਾਂ ਸਿਰੇ ਲਾਤੀਆਂ ਮੁੰਡੇ ਨੇ ਪੰਜਾਬ ਦੇ ਵਿੱਚ ਆਉਂਦੇ ਆ ਥੱਲੀਆਂ ਮਚਾ ਦੀਆਂ ਕਈ ਮੋਟਰਸਾਈਕਲ ਜਿੱਤ ਲਿਆ ਪ੍ਰੀਤ ਭਾਈ ਲੱਗੂ ਕਰ ਗਿਆ ਸਰਾ ਪ੍ਰੀਤ ਭਾਈ ਲੱਗੂ ਕਬੱਡੀ ਲਾਕੇ ਜੋ ਗਨਤਾਰਾ ਅੱਜ ਅਨੰਦਪੁਰ ਦੇ ਵਿੱਚ ਬੁਟਿਆ ਅੱਜਨਤਾਰਾ ਤੇ ਕਬੱਡੀ ਨੂੰ ਖੁਸ਼ ਹੋ ਵੇਖ ਕੇ ਆ ਹੋ ਗਿਆ ਖੁਸ਼ ਜੱਗ ਸਾਰਾ ਆ ਕਬੱਡੀ ਦੇ ਮੈਚ ਵੇਖ ਕੇ ਆ ਛੱਡਾ ਵਾਲਾ ਆ ਕਿਵੇਂ ਸ਼ਕਰਪੁਰੀਆ ਮੇਲਾ ਵੱਡਾ ਮੇਲਾ ਵੱਡਾ ਨਹੀਂ ਪਾਸੇ ਚਰਨ ਕਹਿੰਦਾ ਬੁਟਿਓ ਮਾਲਵੇ ਵਾਲਾ ਜੱਫਾ ਵੀ ਵੇਲ ਵਾਲੇ 5000 ਦਾ ਦੇਣ ਕਰੇ 5000 ਦਾ ਚਰਨ ਸੂਜਾਪੁਰ ਵੱਡੇ ਭਰਾ ਦਾ ਧੰਨਵਾਦ ਹੈ ਉਹ ਭੂਰੀ ਤੇ ਸਣੀ ਦੀ ਟੱਕਰ ਭੂਰੀ ਤੇ ਸਣੀ ਦੀ ਟੱਕਰ ਗੱਲ ਗੱਲ ਖਿੰਦੇ ਆਉਂਦੇ ਸਜੋ ਕਰਕੇ ਅੱਜ ਦਾ ਵੱਡਾ ਫਾਈਨਲ ਖੇਡਿਆ ਜਾ ਰਿਹਾ ਹੈ ਖਰਿਆਲ ਸਾਹਿਬ ਕਰੇ ਉਹ ਗੱਲ ਸਾਜੀ ਆ ਗਿਆ ਰੈਡ ਪਾਉਣ ਦੇ ਲਈ ਮਾਲਵੇ ਵਾਲਿਆਂ ਦਾ ਹਰ ਜਫਾ 5000 ਦਾ ਪ੍ਰধান ਜੱਗਾ ਚਕਰ ਚੇਅਰਮੈਨ ਚਰਨ ਸੁਜਾਪੁਰ ਰਾਜਵਾਜਵਾ ਜਗਰਾਜ ਕੋਕਰੀ ਪਰਵਿੰਦਰ ਸੁਜਾਪੁਰ ਵੱਲੋਂ ਹੋਵੇਗਾ ਉਹ 5000 1 5000 2 ਬੂਟਾ ਅਨਦਾਰੇ ਵਾਲਾ ਉਹ ਬੂਟਾ ਅਨਦਾਰੇ ਵਾਲਾ ਆਨਦਾ ਨਵੇਂ ਦੇ ਮਨਦੀਪ ਧਾਕੜਾ ਬੂਟਾ ਅੰਦਾਣਾ ਸ਼ਾਰਾ ਬਾਪਰੀਆ ਕਮਾਲ ਵੇ ਦੀ ਹਾਰਟ ਬੀਟ ਲਾਕਾ ਸੰਗਰੂਰ ਜੀ ਇੰਜ ਕਹਉਂਦਿਆਂ ਦਾ ਤੋੜਿਆ غرੂਰ ਜੀ ਇੱਕ ਪਾਸੇ ਮਾਲਵਾ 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 ਸ਼ੰਕਰ ਅਪੀਲ ਕਰ ਰਿਹਾ ਹੈ ਨੰਬਰ ਰੇਡਰ ਦਾ ਮਹਾਨ ਰੇਡਰ ਹੈ ਆਦੇ ਟਾਈਮ ਦਾ ਚੋਟੀ ਦਾ ਰੇਡਰ ਹੈ ਆ ਨਿਊਜ਼ੀਲੈਂਡ ਦੇ ਪੂਰੇ ਸੀਜ਼ਨ ਦਾ ਸਨੀ ਮਿਰਵੀਓ ਬਡੇਰਾ ਬਾਬਾ ਨਾਨਕ ਦੀ ਧਰਤੀ ਦਾ ਹੈ ਇਹ ਉਤਮ ਜਫੀ ਰਿਹਾ ਹੈ ਪਰ ਪੂਰੀ ਛੰਨਾ ਵਾਲਾ ਆ ਕੋਰੀ ਛੰਨਾ ਵਾਲਾ ਛੰਨਾ ਵਾਲਾ ਜਕਾਰੇ ਵੀ ਲਾ ਲਈਏ ਬੋਲੇ ਸੋਨਹਾ ਸਰਾ ਲੱਗਾ ਪਿਆ ਪਰਮੇਂਦਰ ਸਿੰਘ ਜੱਗੇ ਬਾਈ ਮੁਬਾਰਕਾਂ ਤੁਹਾਡੀ ਸਾਰੀ ਟੀਮ ਨੂੰ ਸਰਾ ਕਰਵਾਦਾ ਆ ਮੁੰਡਿਆਂ ਦਾ ਸਤਕਾਰ ਟਾਕੜ ਟਾਕੜ ਇਹ ਵਿਚਾਰੇ ਵਿਚਾਰੇ ਤਿਆਰ ਬੋਪਰ ਵਾਲਾ ਅਨੰਦਾਣੇ ਵਾਲਾ ਗੱਲਾਂ ਟਿਕਾਣੇ ਨੇ ਬਿਲਿਆ ਕਰੀ ਗੱਲ ਸਾਹਮਣੇ ਲਾ ਸ਼ਾਇਦਾ ਕਬੱਡੀ ਦਾ ਫਕੀਰ ਹੁਸੈਨ ਦਾ ਪੁੱਤਰ ਉਹ ਵੇਖਦੇ ਵੀ ਹੋਣਾ ਮੁੰਡਾ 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 ਸਿਰਾਂ ਲਾਉਣ ਲੱਗਿਆ ਮੁੰਡਾ ਦੁਨੀਆ ਨਚਾਉਣ ਲੱਗਿਆ ਮੁੰਡਾ ਉਹ ਮੁੰਡਾ ਸਿਰਾਂ ਲਾਉਣ ਲੱਗਿਆ ਹੀ ਬਸ ਨਾਮਾ ਦਾ ਮਾਰਦੇ ਪਟੰਨ ਥਾਪੀਆਂ ਜਿਨ੍ਹਾਂ ਪੀਤਾ ਦੋ ਦਮਾਵਾਂ ਦਾ ਉਧਰ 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 ਪ੍ਰੀਤ ਭਾਈ ਲੱਤੂ ਨੇ ਬਾਲਤਾ ਹੱਕ ਤੇ ਦੀ ਤਨ ਮੇਰੇ ਮਿੱਤਰੋ ਸਿਰੇ ਕਪਰੂਆ ਫਰੀਦ ਭਾਈ ਲੱड्डੂ ਵਾਲਾ ਕਹਿੰਦੇ ਸਿਰਾ ਲਾਈ ਆਉਂਦਾ ਆਹ ਲਾਟਾਂ ਵਰਗੇ ਕਿੱਥੇ ਟੱਕ ਕੇ ਬੰਦੇ ਹੁੰਦੇ ਆ ਜੜਦੇ ਸੂਰਜੇ ਅੱਖਾਂ ਵਿੱਚ ਪੈਂਦੇ ਹੁੰਦੇ ਆ ਜਦੋਂ ਮੈਚ ਫਸ ਜਾਵੇ ਫਿਰ ਲੋਕ ਨਜ਼ਾਰੇ ਲੈਂਦੇ ਹੁੰਦੇ ਆ ਆ ਮੈਚ 'ਚ ਸਿਰਾ ਹੋ ਗਿਆ ਸਾਰੇ ਕਹਿੰਦੇ ਹੁੰਦੇ ਆ ਸਾਰੇ